ਤੁਹਾਡੀ ਸਿਬਲ ਦੀ ਰਿਪੋਰਟ ਆ ਗਈ ਸੀ, ਠੀਕ ਹੈ, ਸਾਰਾ ਕੁਛ ਓਕੇ ਹੈ। ਤੁਹਾਡੇ ਆਲਰੇਡੀ ਨਾ ਜਿੱਦਾਂ ਮੈਂ ਦੇਖ ਪਾ ਰਿਹਾ ਵੀ ਦੋ ਲੋਨ ਪਹਿਲਾਂ ਚੱਲ ਰਹੇ ਨੇ ਅਤੇ ਤੁਹਾਡਾ ਮੈਕਸ ਟੂ ਮੈਕਸ ਬਾਰਾਂ ਕੁ ਲੱਖ ਤੱਕ ਦਾ ਲੋਨ ਅਪਰੂਵ ਹੋਇਆ ਹੈ।
ਹਾਂਜੀ ਹਾਂਜੀ। ਬਾਰਾਂ ਲੱਖ ਨਾਲ ਤਾਂ ਮੇਰਾ ਸਰਨਾ ਹੀ ਨਹੀਂ ਜੀ। ਮੈਨੂੰ ਘੱਟੋ ਘੱਟ ਪੱਚੀ ਤੋਂ ਸਤਾਈ ਲੱਖ ਰੁਪਇਆ ਚਾਹੀਦਾ।
ਨਹੀਂ ਵੀਰੇ, ਜਦੋਂ ਤੱਕ ਦੂਜੇ ਲੋਨ ਜਿਹੜੇ ਚੱਲ ਰਹੇ ਨੇ ਉਹ ਨਹੀਂ ਕਲੋਜ਼ ਹੁੰਦੇ, ਉਹਨਾਂ ਦੀ ਐਨ ਓ ਸੀ ਨਹੀਂ ਮਿਲਦੀ ਨਾ, ਮੈਂ ਤੀਹ ਲੱਖ ਦਾ ਲੋਨ ਨਹੀਂ ਕਰਾ ਪਾਵਾਂਗਾ ਤੁਹਾਡਾ। ਇਸ ਕਰਕੇ ਤੁਸੀਂ ਬਾਰਾਂ ਲੱਖ ਦਾ ਲੋਨ ਮੈਂ ਤੁਹਾਡਾ ਅਪਰੂਵ ਜੇ ਕਹਿੰਦੇ ਹੋ ਤਾਂ ਨਾਲੋਂ ਨਾਲ ਹੀ ਕਰਵਾ ਦਿੰਦਾ। ਵਿਦਇਨ ਟੂ ਡੇਜ਼ ਦੇ ਵਿੱਚ ਤੁਹਾਨੂੰ ਪੈਸੇ ਅਕਾਊਂਟ 'ਚ ਆ ਜਾਣਗੇ।
ਨਹੀਂ, ਮੈਨੂੰ ਇੰਨੇ ਤਾਂ ਨਹੀਂ ਚਾਹੀਦੇ, ਮੈਨੂੰ ਚਾਹੀਦੇ ਤਾਂ ਜ਼ਿਆਦਾ ਹੀ ਨੇ। ਦੇਖ ਲਓ ਜੇ ਕੋਈ ਹੋਰ ਹੱਲ ਹੋ ਸਕਦਾ।
ਹੱਲ ਤਾਂ ਇੱਕ ਹੈਗਾ ਵੈਸੇ ਹੋਰ।
ਫਟਾਫਟ ਖਿੱਚ ਕੇ ਭੇਜ ਸਿਮਰਨ, ਇੰਨਾ ਟਾਈਮ ਨਾ ਲਾਓ।
ਹਾਂਜੀ ਵੀਰੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਤੁਸੀਂ ਅੱਜ ਲੇਟ ਹੋ ਗਏ।
ਮੈਂ ਤਾਂ ਲੇਟ ਹੋ ਗਿਆ, ਫੋਟੋਆਂ ਖਿੱਚੀ ਜਾਂਦੀਆਂ ਨੇ।
ਭਾਜੀ, ਉਹ ਕਸਟਮਰ ਸੀਗਾ ਆਨਲਾਈਨ, ਉਹਨੇ ਫੋਟੋਆਂ ਮੰਗੀਆਂ ਸੀਗੀਆਂ।
ਠੀਕ ਆ। ਮੈਂ ਬੈਂਕ ਗਿਆ ਸੀ ਯਾਰ।
ਲੋਨ ਹੋ ਗਿਆ ਭਾਜੀ ਫਿਰ?
ਹਾਂ, ਮੈਨੇਜਰ ਸਾਹਿਬ ਨੇ ਬੁਲਾਇਆ ਸੀਗਾ। ਸਿਬਲ ਤਾਂ ਓਕੇ ਹੈ, ਸਟੇਟਮੈਂਟ ਵੀ ਠੀਕ ਹੈ, ਰਿਟਰਨਾਂ ਵੀ ਠੀਕ ਸੀਗੀਆਂ, ਬਟ ਉਹ ਕਹਿੰਦੇ ਲਿਮਟ ਦੇ ਹਿਸਾਬ ਨਾਲ ਤੁਹਾਡਾ ਲੋਨ ਥੋੜ੍ਹਾ ਜਿਹਾ ਘੱਟ ਹੋ ਰਿਹਾ।
ਕਿੰਨਾ ਕੁ ਘੱਟ ਹੋ ਰਿਹਾ ਭਾਜੀ? ਲੱਖ ਦੋ ਲੱਖ ਘੱਟ ਵੀ ਚੱਲ ਜੂ ਆਪਾਂ ਨੂੰ ਤਾਂ।
ਲੱਖ ਦੋ ਲੱਖ ਦੀ ਗੱਲ ਹੁੰਦੀ ਤੇ ਮੈਂ ਮੂੰਹ ਲਟਕਾ ਕੇ ਆਂਦਾ। ਉਹ ਕਹਿੰਦੇ ਬਾਰਾਂ ਲੱਖ ਰੁਪਏ ਦਾ ਲੋਨ ਹੋਊਗਾ ਤੁਹਾਡਾ।
ਬਾਰਾਂ ਲੱਖ? ਉਹ ਭਾਜੀ, ਘੱਟੋ ਘੱਟ ਆਪਾਂ ਨੂੰ ਪੱਚੀ ਲੱਖ ਚਾਹੀਦਾ ਵਾ, ਬਾਰਾਂ ਲੱਖ ਦਾ ਕੰਮ ਚੱਲਣਾ ਹੀ ਨਹੀਂ।
ਮੈਨੂੰ ਵੀ ਪਤਾ ਬਾਵੇ, ਬਾਰਾਂ ਲੱਖ ਨਾਲ ਕੰਮ ਨਹੀਂ ਚੱਲਣਾ।
ਭਾਜੀ, ਪਰ ਇੱਦਾਂ ਕਿੱਦਾਂ ਹੋ ਸਕਦਾ ਵਾ? ਆਪਣੇ ਤਾਂ ਕਿਸ਼ਤਾਂ ਵੀ ਅਪ ਟੂ ਡੇਟ ਨੇ, ਸਿਬਲ ਸਕੋਰ ਵੀ ਵਧੀਆ ਵਾ।
ਦੋ ਲੋਨ ਪਹਿਲਾਂ ਚੱਲਦੇ ਆ ਨਾ, ਇਸੇ ਕਰਕੇ ਅਗਲਿਆਂ ਨੇ ਤੀਜਾ ਲੋਨ ਦੇਣਾ।
ਹਾਂਜੀ।
ਉਹਨਾਂ ਦੇ ਵੀ ਕੁਛ ਲਿਮਟਸ ਨੇ, ਉਹ ਸਾਰਾ ਦੇਖ ਕੇ ਫੇਰ ਹੀ ਦਿੰਦੇ ਨੇ ਲੋਨ।
ਭਾਜੀ, ਫਿਰ ਹੁਣ ਕੀ ਹੱਲ ਹੈ? ਹੱਲ ਦੱਸੋ ਕੀ ਹੋਊਗਾ ਹੁਣ?
ਦੇਖਦੇ ਹਾਂ ਹੁਣ, ਸਬਰ ਕਰ ਥੋੜ੍ਹਾ ਜਿਹਾ, ਕੋਈ ਨਾ ਕੋਈ ਹੱਲ ਕਰਾਂਗੇ ਹੀ।
ਭਾਜੀ, ਸਬਰ ਕੀ, ਮੈਂ ਤਾਂ ਫਿਟਿੰਗ ਵਾਲੇ ਨੂੰ ਪੈਸੇ ਵੀ ਦੇ ਦਿੱਤੇ ਆ, ਸਾਈ ਦੇਤੀ ਉਹਨੂੰ, ਬਣਨੀ ਵੀ ਦੇਤੀ ਫਿਟਿੰਗ। ਨਾਲੇ ਕੱਲ੍ਹ ਤੁਸੀਂ ਦੇਖ ਕੇ ਆਏ, ਉਸ ਤੋਂ ਬਾਅਦ ਮੈਂ ਗੱਲਬਾਤ ਕਰਕੇ ਅੱਜ ਉਹਨੂੰ ਪੰਜਾਹ ਹਜ਼ਾਰ ਦੇ ਆਇਆ ਦੁਕਾਨਦਾਰ ਨੂੰ। ਪੰਜਾਹ ਹਜ਼ਾਰ ਤੁਸੀਂ ਮੇਰੇ ਵਾਲਾ ਮੈਨੂੰ ਦਿਓ, ਮੈਂ ਉਹ ਤੋਂ ਪਰਮਾਨੈਂਟ ਓਕੇ ਕਰਾਵਾਂ ਉਹਦਾ ਕੰਮ, ਕਾਗਜ਼ੀ ਕਾਰਵਾਈ ਉਹਦੀ ਵੀ ਪੂਰੀ ਕਰਾਂ। ਪੰਜਾਹ ਹਜ਼ਾਰ ਉਹਨੂੰ ਐਡਵਾਂਸ ਦੇ ਦਿੱਤੇ ਆ ਮੈਂ।
ਬਾਵੇ, ਲੋਨ ਤਾਂ ਯਾਰ ਹਜੇ ਹੋਇਆ ਨਹੀਂ, ਸਾਈਆਂ ਵਧਾਈਆਂ ਤੂੰ ਪਹਿਲਾਂ ਲਾ ਲਈਆਂ। ਤੈਨੂੰ ਮੈਂ ਕਿਹਾ ਸੀ ਸਾਰਾ ਕੰਮ ਮੈਂ ਆਪਣੇ ਹੱਥੀਂ ਕਰੂੰਗਾ।
ਜਦ ਮੈਂ ਅੱਗੇ ਹੋ ਕੇ ਸਾਰੇ ਕੰਮ ਕਰ ਰਿਹਾ, ਬੈਂਕ ਦਾ ਕੰਮ ਮੈਂ ਕਰ ਰਿਹਾ ਹੈ, ਦੁਕਾਨ ਤੇਰੇ ਕਰਕੇ ਮੈਂ ਦੇਖ ਕੇ ਆਇਆ, ਤੂੰ ਐਵੇਂ ਕਿਉਂ ਕਾਹਲੀ ਕਰਦਾ? ਕੀ ਤੋਂ ਪੁੱਛ ਕੇ ਪੰਜਾਹ ਹਜ਼ਾਰ, ਕਿਹੜੇ ਪੰਜਾਹ ਹਜ਼ਾਰ ਦੇ ਕੇ ਆਇਆ ਨਾਲੇ?
ਉਹ ਭਾਜੀ ਜਿਹੜੇ ਮੇਰੇ ਸਿਮਰਨ ਵਾਲੇ।
ਫੇਰ ਲੈ ਲਿਆ ਉੱਤੋਂ ਪੈਸੇ।
ਤੇ ਭਾਜੀ ਫਿਰ ਕੀ ਹੋ ਗਿਆ? ਹੁਣ ਤੁਸੀਂ ਮੇਰੇ ਨਾਲ ਕਿਉਂ ਲੜੀ ਜਾਂਦੇ ਹੋ? ਨਾਲੇ ਤੁਸੀਂ ਦਿੱਤੇ ਜਾਂ ਮੈਂ ਦਿੱਤੇ ਪੈਸੇ ਤਾਂ ਇੱਕੋ ਹੀ ਗੱਲ ਹੈ।
ਬਾਵੇ ਦੇਖ, ਹੁਣ ਤੂੰ ਕਹਿ ਰਿਹਾ ਮੈਂ ਫਿਟਿੰਗ ਵਾਲੇ ਨੂੰ ਵੀ ਪੈਸੇ ਦੇਤੇ ਆ, ਹੈਂ, ਉਹਨੂੰ ਵੀ ਪੈਸੇ ਦੇਤੇ ਆ, ਜੇ ਲੋਨ ਨਾ ਹੋਇਆ ਫਿਰ ਕੀ ਕਰਾਂਗੇ ਆਪਾਂ?
ਭਾਜੀ ਲੋਨ ਹੋਊਗਾ, ਮੈਨੂੰ ਇੰਨਾ ਪਤਾ ਵਾ, ਕਿਉਂਕਿ ਮੈਂ ਆਰਡਰ ਕੱਪੜੇ ਦਾ ਵੀ ਦਿੱਤਾ, ਦੋ ਦਿਨਾਂ ਨੂੰ ਕੱਪੜੇ ਦਾ ਮਾਲ ਵੀ ਆ ਜਾਣਾ ਵਾ।
ਕਿੰਨੇ ਦਾ ਆਰਡਰ ਦਿੱਤਾ ਉੱਥੇ?
ਨੀਅਰ ਅਬਾਊਟ ਕਹਿੰਦੇ ਸਤਾਰਾਂ ਤੋਂ ਉੱਨੀ ਲੱਖ ਰੁਪਏ ਦਾ ਬਣੂਗਾ ਬਿੱਲ ਤੁਹਾਡਾ। ਉਹ ਭਾਜੀ ਉਹ ਤਾਂ ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਦਿੱਤਾ, ਪੰਦਰਾਂ ਪੰਦਰਾਂ ਦਿਨ ਮਤਲਬ ਮਹੀਨੇ 'ਚ ਦੇ ਸਕਦੇ ਆਪਾਂ ਪੈਸੇ।
ਯਾਰ ਪੰਦਰਾਂ ਦਿਨਾਂ 'ਚ ਲੋਨ ਦੇ ਪੈਸੇ ਨਾ ਆਏ ਆਪਾਂ ਤਾਂ ਫਸ ਜਾਂਗੇ।
ਕਿਉਂ ਨਹੀਂ ਆਣਗੇ ਭਾਜੀ? ਆਣਗੇ।
ਯਾਰ ਉਹ ਕਹਿ ਰਹੇ ਬਾਰਾਂ ਲੱਖ ਦਾ ਲੋਨ ਹੋਣਾ ਤੇ ਤੂੰ ਪੱਚੀ ਲੱਖ ਦਾ ਪਹਿਲਾਂ ਹੀ ਸੌਦਾ ਕਰੀ ਬੈਠਾ ਸਾਰੇ ਪਾਸੇ।
ਨਾਲੇ ਭਾਜੀ ਤੁਸੀਂ ਕਹਿ ਰਹੇ ਹੋ ਕੋਈ ਨਾ ਕੋਈ ਹੱਲ ਹੋ ਜਾਊਗਾ, ਉਹ ਦੱਸੋ ਹੱਲ ਦੱਸੋ, ਲੜਨ ਬਹਿ ਗਏ ਹੋ ਮੇਰੇ ਨਾਲ ਤੁਸੀਂ।
ਬਾਵੇ ਤੂੰ ਮੈਨੂੰ ਇੱਕ ਗੱਲ ਸਮਝਾ ਯਾਰ, ਜਦ ਹਜੇ ਮੈਂ ਹੱਲ ਸੋਚਦਾ ਪਿਆ, ਕੀ ਪਤਾ ਹੋਵੇ ਜਾਂ ਨਾ ਹੋਵੇ, ਆਪਾਂ ਕੱਲ ਨੂੰ ਦੇਖ ਕੇ ਚੱਲਣਾ। ਤੂੰ ਤਾਂ ਐਂ ਕਾਹਲੀ ਕਰਦਾ ਜਿਵੇਂ ਮੈਂ ਮੁੱਕਰ ਰਿਹਾ ਯਾਰ ਤੇਰੀ ਗੱਲ ਤੋਂ। ਤੈਨੂੰ ਮੈਂ ਕਿਹਾ ਤੈਨੂੰ ਦੁਕਾਨ ਖੁਲਾ ਕੇ ਦਊਂਗਾ ਤੇ ਖੁਲਾ ਕੇ ਦਊਂਗਾ ਯਾਰ, ਕਾਹਲਾ ਕਿਉਂ ਪੈਣਾ ਹੁੰਨਾ? ਹਜੇ ਕਾਹਲੀ ਨਾਲ ਪਹਿਲਾਂ ਨੁਕਸਾਨ ਕਰਾਇਆ ਤੂੰ।
ਭਾਜੀ ਕਾਹਲੀ ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਤੁਸੀਂ ਮੇਰੇ ਨਾਲ ਬਹਿਸਣ ਲੱਗ ਗਏ ਹੋ, ਲੜਨ ਲੱਗ ਗਏ ਹੋ। ਆਹ ਜਿਹੜੇ ਗਾਹਕ ਨੇ ਚੂੜਿਆਂ ਦੀਆਂ ਫੋਟੋ ਮੰਗਾਈਆਂ, ਅਗਲਾ ਕਹਿੰਦਾ ਸ਼ਰਟ ਪੈਂਟ ਵੀ ਚਾਹੀਦੀ ਆ। ਭਾਜੀ ਮੈਂ ਤੁਹਾਨੂੰ ਕਹਿ ਰਿਹਾ ਜਿਹੜਾ ਆਨਲਾਈਨ ਵਾਲਾ ਗਾਹਕ ਆ ਉਹ ਪੱਕਾ ਵਾ, ਪਰਮਾਨੈਂਟ ਆ। ਹਫਤੇ ਦਸ ਦਿਨ ਬਾਅਦ ਉਹਨੇ ਨਹੀਂ ਪੁੱਛਣਾ ਫਿਰ ਆਪਾਂ ਨੂੰ, ਅਗਲੇ ਨੇ ਮਾਲ ਕਿਤੋਂ ਹੋਰ ਲੈ ਲੈਣਾ ਵਾ, ਫਿਰ ਆਪਾਂ ਕਿਹਨੂੰ ਕਵਾਂਗੇ? ਭਾਜੀ ਤਿੰਨ ਚਾਰ ਦਿਨਾਂ ਬਾਅਦ ਆਪਾਂ ਰੀਬਨ ਕਟਾ ਦੇਣਾ ਆਪਣੀ ਦੁਕਾਨ ਦਾ, ਦੁਕਾਨ ਤੇ ਬੈਠੇ ਹੋਵਾਂਗੇ ਆਪਾਂ। ਤੁਸੀਂ ਸੈਟਿੰਗ ਕਰੋ, ਹੀਲਾ ਕਰੋ ਕੋਈ ਵੀ, ਕਿਉਂਕਿ ਭਾਜੀ ਇਹ ਟਾਈਮ ਹੁਣ ਸੋਚਣ ਦਾ ਥੋੜੀ ਆ। ਤੁਸੀਂ ਤਾਂ ਫਿਰ ਸੋਚਣ ਲੱਗ ਗਏ ਹੋ, ਗੱਲਾਂ ਕਰਨ ਲੱਗ ਗਏ ਹੋ। ਕਾਹਲੀ ਨਹੀਂ ਕਰੂੰਗਾ ਤੇ ਹੋਰ ਕੀ ਕਰੂੰਗਾ ਮੈਂ?
ਕਰਦੇ ਆ ਕੁਛ।
ਭਾਜੀ ਮੈਂ ਆਉਣਾ ਵਾਂ ਥੋੜੀ ਦੇਰ ਤੱਕ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ।
ਸਿਮਰਨ, ਨੇਹਾ ਆ ਜਾਓ, ਕੇਕ ਕੱਟੀਏ।
ਇਹ ਕਾਹਦਾ? ਨਾਲੇ ਤੁਸੀਂ ਇੱਥੇ?
ਵੀਰੇ ਅੱਜ ਸਾਡੇ ਵਿਆਹ ਨੂੰ ਪੰਜ ਮਹੀਨੇ ਹੋ ਗਏ ਨਾ, ਅਸੀਂ ਸੋਚਿਆ ਬਾਹਰ ਕਿਉਂ ਕੇਕ ਕੱਟਣਾ ਵਾ, ਵੀਰੇ ਹੋਣਾ ਨਾਲ ਕੇਕ ਕੱਟਦੇ ਆ, ਨਾਲੇ ਸਿਮਰਨ ਨੇ ਆਉਣੀ ਵੀ ਖਾ ਲੈਣਗੀਆਂ।
ਚਲੋ ਇਹ ਤਾਂ ਵਧੀਆ ਕੀਤਾ। ਲਿਆਓ ਬਈ, ਆ ਜਾਓ ਨੇਹਾ, ਸਿਮਰਨ
ਹਾਂਜੀ ਵੀਰੇ।
ਆ ਜਾ। ਸਿਮਰਨ ਅੰਦਰ ਆ ਜਾ।
ਨਾਲੇ ਸਿਮਰਨ, ਜੇ ਵੀਰੇ ਨੇ ਚਾਹਿਆ ਨਾ ਤਾਂ ਅਗਲਾ ਜਿਹੜਾ ਕੇਕ ਆ ਆਪਾਂ ਨਵੀਂ ਦੁਕਾਨ ਤੇ ਹੀ ਕੱਟਾਂਗੇ।
ਲੋਨ ਹੋ ਗਿਆ?
ਉਹ ਹੋਇਆ ਹੀ ਲੈ, ਜੇ ਨਾ ਵੀ ਹੋਇਆ ਨਾ ਲੋਨ, ਵੀਰੇ ਨੇ ਕਿਤੇ ਨਾ ਕਿਤੇ ਅਰੇਂਜ ਕਰਕੇ ਪੈਸੇ ਆਪਣੀ ਦੁਕਾਨ ਖੁਲਵਾ ਦੇਣੀ ਆ। ਚਲੋ ਆ ਜਾਓ ਨੇਹਾ, ਸਿਮਰਨ।
ਹਾਂਜੀ।
ਨੇਹਾ ਅੱਗੇ ਆ, ਸਿਮਰਨ ਤੂੰ ਉੱਧਰ ਅੱਗੇ ਹੋ ਜਾ, ਇੱਧਰ ਬਾਹਰ ਨੂੰ ਹੋ ਜਾ ਇੱਧਰ। ਚਲੋ ਆ ਜਾਓ ਵੀਰੇ।
ਤੇ ਰੋਟੀ ਲਿਆਦਾ ਪਾ ਕੇ?
ਨਾ ਨਾ, ਫਿਟਿੰਗ ਵਾਲੇ ਦਾ ਫੋਨ ਆਇਆ, ਉਹ ਦੁਕਾਨ ਦੇ ਬਾਹਰ ਖੜੇ ਆ।
ਕਾਹਦੀ ਫਿਟਿੰਗ?
ਜਿਹੜੀ ਨਵੀਂ ਦੁਕਾਨ ਖੋਲ੍ਹਣੀ ਆਪਾਂ ਕੱਪੜੇ ਵਾਲੀ, ਉਹਦੀ ਫਿਟਿੰਗ ਦਾ ਕੰਮ ਸ਼ੁਰੂ ਹੋਣਾ ਅੱਜ ਤੋਂ। ਕੱਲ੍ਹ ਨੂੰ ਕੱਪੜੇ ਵੀ ਆ ਜਾਣੇ, ਕੱਪੜੇ ਵੀ ਟਿਕਾਣੇ ਆ ਫਿਰ ਆਪਾਂ।
ਤੇ ਲੋਨ ਪਾਸ ਹੋ ਗਿਆ?
ਉਹ ਲੋਨ ਪਾਸ ਹੋ ਹੀ ਜਾਣਾ ਵਾ, ਵੀਰੇ ਨੇ ਕੁਛ ਨਾ ਕਿਤੋਂ ਹੱਲ ਕਰਾ ਦੇਣਾ ਵਾ। ਮੇਰੀ ਗੱਲ ਸੁਣ, ਵੀਰਾ ਬਾਹਰ ਬੈਠਾ ਵਾ ਤੇ ਤੂੰ ਜਾ ਵੀਰੇ ਨੂੰ ਕਹਿ ਵੀ ਕਰਾਓ ਹੱਲ।
ਮੈਂ ਕਿਉਂ ਕਵਾਂ ਵੀਰੇ ਨੂੰ?
ਤੂੰ ਕਹੇਂਗੀ ਤੇਰੀ ਗੱਲ ਸੁਣ ਲੈਂਦੇ ਉਹ, ਜਲਦੀ ਮੰਨ ਵੀ ਲੈਂਦੇ ਆ, ਮੇਰੇ ਨਾਲ ਲੜਨਗੇ। ਸੋਚ ਕਿਉਂ ਰਹੀ ਆ ਜ਼ਿਆਦਾ? ਸੋਚ ਨਾ, ਦੋਨਾਂ ਦਾ ਹੀ ਫਾਇਦਾ ਵਾ, ਦੋਨੇ ਭਰਾਵਾਂ ਨੇ ਬਹਿਣਾ ਵਾ, ਕਦੇ ਉਹ ਬਹਿ ਜਾਣਗੇ ਕਦੇ ਮੈਂ ਬਹਿ ਜਾਊਂਗਾ, ਘਰ 'ਚ ਫਾਇਦਾ ਹੀ ਹੋਣਾ ਵਾ। ਠੀਕ ਆ, ਤੂੰ ਗੱਲ ਕਰ ਲਾ ਉਹਨਾਂ ਨਾਲ, ਮੈਂ ਜਾਂਦਾ ਵਾ।
ਠੀਕ ਆ।
ਨਾਲੇ ਇਹ ਨਾ ਦੱਸੀ ਕਿ ਹੁਣ ਮੈਂ ਕਿੱਥੇ ਗਿਆ ਵਾਂ, ਕਹਿੰਦੇ ਇੱਕ ਜ਼ਰੂਰੀ ਕੰਮ ਗਏ ਆ।
ਠੀਕ ਹੈ।
ਬਾਵੇ
ਹਾਂਜੀ ਵੀਰੇ।
ਯਾਰ, ਦੁਕਾਨ ਖੁਲਾ ਦੀ ਯਾਰ, ਸਿਮਰਨ ਦਾ ਫੋਨ ਆਇਆ ਸੀ, ਮੈਂ ਥੋੜ੍ਹਾ ਬੈਂਕ ਜਾਊਂਗਾ।
ਭਾਜੀ ਮੈਂ ਦੋਸਤ ਕੋਲ ਚੱਲਾ ਸੀਗਾ, ਜ਼ਰੂਰੀ ਕੰਮ ਆ, ਮੈਂ ਆ ਗਿਆ, ਦਸ ਕੁ ਮਿੰਟ ਤੱਕ ਆ ਜਾਣਾ ਬਸ।
ਵੀਰੇ ਹੋ ਗਏ ਤਿਆਰ ਦੁਕਾਨ 'ਤੇ ਜਾਣ ਲਈ?
ਹਾਂ ਸਿਮਰਨ, ਤਿਆਰ ਤਾਂ ਮੈਂ ਹੋ ਗਿਆ, ਪਰ ਪਹਿਲਾਂ ਮੈਂ ਬੈਂਕ ਜਾਣਾ ਸੀ। ਹੁਣ ਮੈਨੂੰ ਪਹਿਲਾਂ ਦੁਕਾਨ ਖੁਲ੍ਹਾਉਣੀ ਪੈਣੀ ਆ, ਫਿਰ ਜਾਊਂਗਾ ਬੈਂਕ।
ਤੇ ਵੀਰੇ ਲੋਨ ਹੋ ਗਿਆ ਪਾਸ?
ਨਹੀਂ ਨਹੀਂ, ਲੋਨ ਹਜੇ ਕਿੱਥੇ ਹੋਇਆ, ਹਜੇ ਤਾਂ ਉਹਨੂੰ ਟਾਈਮ ਲੱਗਣਾ, ਤਾਂ ਹੀ ਤਾਂ ਬੈਂਕ ਜਾਣਾ ਸੀ। ਕਰਦੇ ਪਏ ਕੋਈ ਨਾ ਕੋਈ ਹੱਲ, ਜਲਦੀ ਹੋ ਜਾਊਗਾ।
ਪਰ ਵੀਰੇ ਇਹਨਾਂ ਨੇ ਤਾਂ ਕੱਪੜਿਆਂ ਦਾ ਵੀ ਔਡਰ ਦੇ ਤਾ ਅਤੇ ਫਿਟਿੰਗ ਵੀ ਕਰਵਾਈ ਜਾਂਦੇ ਆ।
ਹੂੰ ਪਤਾ ਮੈਨੂੰ, ਹੁਣ ਵੀ ਉੱਥੇ ਹੀ ਗਿਆ ਫਿਟਿੰਗ ਕਰਾਉਣ ਅਤੇ ਮੈਨੂੰ ਝੂਠ ਬੋਲ ਕੇ ਗਿਆ ਕਿ ਮੈਂ ਦੋਸਤ ਕੋਲੇ ਜਾਣਾ। ਇਹਨੂੰ ਐਂ ਲੱਗਦਾ ਕਿ ਮੈਨੂੰ ਕੁਛ ਪਤਾ ਨਹੀਂ ਲੱਗਦਾ।
ਸਭ ਪਤਾ ਮੈਨੂੰ।
ਪਰ ਵੀਰੇ, ਲੋਨ ਤਾਂ ਫਿਰ ਹੋਇਆ ਨਹੀਂ, ਇਹ ਕਾਹਲੀ ਕਰੀ ਜਾਂਦੇ ਆ।
ਤੈਨੂੰ ਹਜੇ ਤੱਕ ਇਹਦਾ ਪਤਾ ਨਹੀਂ ਲੱਗਿਆ ਕਿ ਹਰ ਕੰਮ 'ਚ ਕਾਹਲੀ ਕਰਦਾ। ਜਦ ਪਤਾ ਵੀ ਹੈ ਕੰਮ ਹੋ ਜਾਣਾ, ਫਿਰ ਵੀ ਕਾਹਲੀ ਕਰਦਾ।
ਪਰ ਵੀਰੇ, ਫਿਰ ਨੁਕਸਾਨ ਤਾਂ ਨਹੀਂ ਹੋ ਜਾਊਗਾ ਕੋਈ?
ਨਹੀਂ ਸਿਮਰਨ, ਇਸ ਵਾਰੀ ਨੁਕਸਾਨ ਨਹੀਂ, ਇਸ ਵਾਰੀ ਤੁਹਾਡਾ ਫਾਇਦਾ ਹੀ ਫਾਇਦਾ ਹੋਣਾ।
ਕੀ ਹਾਲ ਹੈ ਭਾਅ ਜੀ? ਤੁਸੀਂ ਪਾਰਕ 'ਚ ਬੁਲਾਇਆ, ਕੀ ਗੱਲ ਹੋ ਗਈ?
ਠੀਕ ਹੋ? ਕੋਈ ਗੱਲ ਕਰਨੀ ਸੀ ਤੁਹਾਡੇ ਨਾਲ ਜਿਹੜੀ ਬੈਂਕ 'ਚ ਹੋ ਨਹੀਂ ਸਕਦੀ, ਇਸ ਕਰਕੇ ਮੈਂ ਤੁਹਾਨੂੰ ਪਾਰਕ 'ਚ ਬੁਲਾਇਆ।
ਹਾਂਜੀ, ਦੱਸੋ ਦੱਸੋ।
ਤੁਸੀਂ ਮੇਰਾ ਲੋਨ ਕਰਵਾਉਣਾ, ਉਹ ਵੀ ਪੱਚੀ ਲੱਖ ਦਾ, ਹਰ ਹਾਲ ਦੇ ਵਿੱਚ।
ਉਹ ਤਾਂ ਤੁਹਾਨੂੰ ਭਾਅ ਜੀ ਮੈਂ ਦੱਸਿਆ ਹੀ ਹੈ ਵੀ ਤੁਹਾਡਾ ਬਾਰਾਂ ਤੇਰਾਂ ਲੱਖ ਦੀ ਅਪਰੂਵਲ ਆਈ ਹੈ, ਵੀ ਇਸ ਤੋਂ ਵੱਧ ਤਾਂ ਥੋੜ੍ਹਾ ਮੁਸ਼ਕਿਲ ਹੀ ਹੈ।
ਮੈਨੂੰ ਪਤਾ ਹੈ ਕਿ ਤੁਸੀਂ ਕੁਛ ਵੀ ਕਰਵਾ ਸਕਦੇ ਹੋ, ਸਾਰਾ ਕੁਝ ਤੁਹਾਡੇ ਹੱਥ ਵਿੱਚ ਹੀ ਹੈ।
ਚਲੋ ਭਾਅ ਜੀ, ਮੈਂ ਕੋਸ਼ਿਸ਼ ਕਰਦਾ ਜਿੰਨਾ ਬੈਸਟ ਟੂ ਬੈਸਟ ਹੋ ਸਕੇ ਮੈਂ ਕਰਵਾ ਦਿੰਦਾ।
ਕੋਸ਼ਿਸ਼ ਨਹੀਂ, ਤੁਸੀਂ ਕਰਵਾਉਣਾ ਹੈ। ਤੁਹਾਨੂੰ ਹੋਰ ਵੀ ਜੋ ਵੀ ਡਾਕੂਮੈਂਟ ਚਾਹੀਦੇ ਨੇ ਮੈਂ ਪ੍ਰੋਵਾਈਡ ਕਰੂੰਗਾ, ਘਰ ਦੀ ਰਜਿਸਟਰੀ ਵੀ ਦਊਂਗਾ, ਪਰ ਘੱਟੋ ਘੱਟ ਲੋਨ ਪੱਚੀ ਲੱਖ ਹੋਣਾ ਚਾਹੀਦਾ।
ਕੋਈ ਨਾ, ਤੁਸੀਂ ਘਰ ਦੀ ਰਜਿਸਟਰੀ ਮੈਨੂੰ ਪ੍ਰੋਵਾਈਡ ਕਰਵਾਓ, ਮੈਂ ਕਰਵਾ ਦਿੰਦਾ। ਠੀਕ ਹੈ,
ਫਿਕਰ ਨਾ ਕਰੋ, ਇਹੀ ਨਹੀਂ ਹੋਰ ਪੇਮੈਂਟ ਵੀ ਦਊਂਗਾ ਤੁਹਾਨੂੰ।
ਕੋਈ ਗੱਲ ਨਹੀਂ ਸਰ, ਠੀਕ ਹੈ ਜੀ।
ਵੀਰੇ, ਲੋਨ ਹੋ ਗਿਆ?
ਨਹੀਂ ਸਿਮਰਨ, ਹਜੇ ਲੋਨ ਹੋਇਆ ਨਹੀਂ, ਪਰ ਬਹੁਤ ਜਲਦੀ ਹੋ ਜਾਊਗਾ।
ਵੀਰੇ, ਮੈਂ ਸੋਚ ਰਹੀ ਸੀ ਕਿ ਬਾਵਾ ਵੀਰੇ ਸਭ ਕੁਝ ਮੈਨੇਜ ਕਿਵੇਂ ਕਰਨਗੇ? ਉਹਨਾਂ ਨੂੰ ਤਾਂ ਔਖਾ ਬੜਾ ਹੋ ਜਾਣਾ ਨਾ, ਇੱਧਰ ਬੈਠਣਗੇ, ਉੱਧਰ ਬੈਠਣਗੇ। ਨਾਲੇ ਸਭ ਤੋਂ ਵੱਡੀ ਗੱਲ, ਨਵਾਂ ਸਟਾਫ ਰੱਖਣਾ ਪੈਣਾ।
ਸਿਮਰਨ, ਜਦੋਂ ਵੀ ਕੋਈ ਕੰਮ ਕਰੀਏ ਨਾ, ਉਹਦੇ ਰਾਹ ਆਪੇ ਖੁੱਲ੍ਹਦੇ ਜਾਂਦੇ ਨੇ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੈਨੂੰ ਪਤਾ, ਲੋਨ ਵੀ ਹੋ ਜਾਣਾ, ਦੁਕਾਨ ਵੀ ਖੁੱਲ੍ਹ ਜਾਣੀ ਆ, ਸਾਰਾ ਕੁਝ ਵਧੀਆ ਹੋ ਜਾਣਾ, ਬਸ ਇੱਕ ਗੱਲ ਨੂੰ ਛੱਡ ਕੇ।
ਕੀ ਵੀਰੇ?